ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ Act Humane NGO ਦੇ ਵੱਲੋਂ, ਇਸ ਦਾ ਮਕਸਦ ਕੀ ਹੈ ਤੇ ਇਸ ਦਾ ਲਾਭ ਕਿਹਨਾਂ ਲੋਕਾਂ ਨੂੰ ਮਿਲੇਗਾ?
ਦੇਖੋ, ਅੱਜ ਜਿਹੜਾ ਕੈਂਪ ਲਗਾਇਆ ਗਿਆ ਹੈ, ਇਹ ਸਾਨੂੰ ਮਾਣਯੋਗ ਸਾਡੇ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਜੈਨ ਜੀ, ਉਹਨਾਂ ਦੇ ਆਫਿਸ ਵੱਲੋਂ ਡਾਇਰੈਕਸ਼ਨ ਸੀਗੇ।
ਇਸ ਦਾ ਲਾਭ ਮਿਲਿਆ, ਕਿੰਨੇ ਕੁ ਲੋਕ ਇੱਥੇ ਆ ਕੇ ਜਿਹੜਾ ਆਪਣਾ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਜਿਹੜਾ ਚੈੱਕਅਪ ਕਰਵਾ ਕੇ ਗਏ ਨੇ?
ਦੇਖੋ, ਹੁਣ ਤੱਕ ਸਾਡੇ ਕੋਲ ਤਕਰੀਬਨ 70-75 ਪੇਸ਼ੈਂਟ ਜਿਹੜੇ ਆ ਉਹ ਆ ਚੁੱਕੇ ਨੇ ਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਹੱਲੇ ਵੀ ਜਿਹੜਾ ਹੈਗਾ ਘੱਟੋ ਘੱਟ 50-60 ਪੇਸ਼ੈਂਟਸ ਹਾਲੇ ਘੱਟੋ ਘੱਟ ਹੋਰ ਇੱਥੇ ਆਉਣਗੇ। ਸਾਡੇ ਮੈਡਮ ਹਰਲੀਨ ਕੌਰ ਨੇ, ਜਿਹੜੇ ਇਹਦੇ ਫਾਊਂਡਰ ਨੇ ਇਸ NGO ਦੇ, ਤੇ ਉਹ ਬਹੁਤ ਸਟਰੋਂਗ ਲੇਡੀ ਨੇ ਤੇ ਬਹੁਤ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰ ਰਹੇ ਨੇ। ਖਾਲੀ ਇਹੀ ਉਪਰਾਲਾ ਨਹੀਂ, ਬਹੁਤ ਸਾਰੇ ਉਪਰਾਲੇ ਡਿਫਰੈਂਟ ਚੱਲ ਰਹੇ ਨੇ, ਡਿਫਰੈਂਟ ਸਟੇਟਸ ਦੇ ਵਿੱਚ ਵੀ ਚੱਲ ਰਹੇ ਨੇ। ਈਵਨ ਹਿਮਾਚਲ ਪ੍ਰਦੇਸ਼ ਕਵਰ ਹੋ ਰਿਹਾ, ਪੰਜਾਬ ਪੂਰਾ ਕਵਰ ਹੋ ਰਿਹਾ, ਹਰਿਆਣਾ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅੱਗੇ ਸਾਰਾ ਇਹ ਕੰਮ ਕਰਨ ਦੀ।
ਡੀਸੀ ਆਫਿਸ ਵੱਲੋਂ ਵੀ ਸਾਨੂੰ ਜਿਹੜੀਆਂ ਕੁਝ ਜਿਹੜੀਆਂ ਸਾਨੂੰ ਜਿਹੜੀ ਕਿ ਰਿਕੁਐਸਟ ਹੈ ਉਹ ਸਾਨੂੰ ਦਿੱਤੀ ਗਈ ਸੀ, ਤਾਂ ਕਿ ਜਿੰਨੇ ਵੀ ਜਿਹੜੇ ਇਹ ਹੜ੍ਹ ਪ੍ਰਭਾਵਿਤ ਏਰੀਆ ਹੈ ਜੋ ਵੀ ਹੈ, ਤਾਂ ਉਸ ਵਿੱਚ ਉਹਨਾਂ ਨੂੰ ਜਿਹੜੀਆਂ ਸਿਹਤ ਸੇਵਾਵਾਂ ਜਿਹੜੀਆਂ ਦਿੱਤੀਆਂ ਜਾਣ।
ਤੇ ਸਰ, ਅੱਜ ਦੇ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਕਿਹੜੀ-ਕਿਹੜੀ ਫੈਸਿਲਿਟੀ ਦਿੱਤੀ ਜਾ ਰਹੀ ਹੈ?
ਜਿਹੜਾ ਅੱਜ ਦਾ ਕੈਂਪ ਹੈ, ਉਸ ਵਿੱਚ ਅਸੀਂ ਸਾਡੀ ਜਿਹੜੀ ਡਾਕਟਰ ਦੀ ਕੰਸਲਟੇਸ਼ਨ ਹੈ, ਜਿਹੜੀਆਂ ਬੇਸਿਕ ਸਾਡੀਆਂ ਮੈਡੀਸਨਸ ਨੇ ਅਤੇ ਕੁਝ ਬੇਸਿਕ ਟੈਸਟ ਨੇ, ਉਹ ਜਿਹੜੀ ਸਾਡੇ ਫ੍ਰੀ ਆਫ ਕਾਸਟ ਜਿਹੜੀਆਂ ਸਾਡੀਆਂ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ। ਸੋ ਜਿੱਦਾਂ ਅਸੀਂ ਜ਼ਿਆਦਾਤਰ ਜਿਹੜੇ ਮਰੀਜ਼ ਦੇਖੇ ਆ, ਉਹ ਜਿਵੇਂ ਬੁਖਾਰ ਹੈ ਜਾਂ ਉਹਨਾਂ ਨੂੰ ਡੇਂਗੂ ਦੇ ਸਿੰਪਟਮ ਲੱਗਦੇ ਹਨ ਜਾਂ ਮਲੇਰੀਆ ਦੇ ਸਿੰਪਟਮ ਲੱਗ ਰਹੇ ਹਨ, ਤਾਂ ਜਿਵੇਂ ਕਿ ਕਈ ਲੋਕਾਂ ਨੂੰ ਅਸੀਂ ਦੇਖਿਆ ਗਿਆ ਕਿ ਪੀਲੀਆ ਵੀ ਹੋ ਰੱਖਿਆ ਹੈ। ਤਾਂ ਇਹ ਜਿਹੜੀਆਂ ਸਾਰੀਆਂ ਬਿਮਾਰੀਆਂ ਪਾਣੀ ਦੇ ਖੜ੍ਹਨ ਕਰਕੇ ਹੀ ਜਿਹੜੀਆਂ ਹੋ ਰਹੀਆਂ ਹਨ। ਤਾਂ ਅਸੀਂ ਉਹਨਾਂ ਨੂੰ ਆਪਣੀ ਵੱਧ ਤੋਂ ਵੱਧ ਇਹੀ ਸਲਾਹ ਦਿੰਦੇ ਹਾਂ ਕਿ ਆਪਣੇ ਆਲੇ ਦੁਆਲੇ ਨੂੰ ਜਾਂ ਆਪਣੇ ਆਪ ਨੂੰ ਸਾਫ਼ ਰੱਖੋ।
Act Humane NGO ਦੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਸ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਇਹ ਜਿਹੜਾ ਉਪਰਾਲਾ ਹਰਲੀਨ ਜੀ ਨੇ ਕੀਤਾ ਹੈ, ਇਹ ਮੈਂ ਇਸ ਦੀ ਬਹੁਤ ਜਿਹੜੀ ਕਿ ਪ੍ਰੇਜ਼ ਕਰਾਂਗਾ, ਤਾਂ ਕਿ ਇਹਨਾਂ ਨੇ ਸਾਨੂੰ ਵੀ ਜਿਹੜੇ ਸਾਡੇ ਇਹ ਲੋਕਾਂ ਨਾਲ ਜੁੜਨ ਲਈ ਸਾਨੂੰ ਜਿਹੜਾ ਕਿ ਇੱਕ ਮੌਕਾ ਦਿੱਤਾ ਹੈ।
ਕੈਂਪ ਦੇ ਮੇਨ ਕਰਤਾ ਨੇ ਔਰ ਜੋ ਇੱਥੇ ਆ ਕੇ ਕੈਂਪ ਲਗਾਇਆ ਹੈ ਗੁਰੂ ਘਰ, ਉਹ ਬਹੁਤ ਸਾਰੇ ਡਾਕਟਰਾਂ ਨੇ ਬਹੁਤ ਅੱਛੀ ਸਰਵਿਸ ਦਿੱਤੀ ਹੈ ਪਬਲਿਕ ਨੂੰ, ਸੰਗਤ ਨੂੰ, ਜੋ ਕਿ ਬਹੁਤ ਸਾਰੀ ਸੰਗਤ ਇਲਾਕਾ ਨਿਵਾਸੀ ਇੱਥੇ ਆਏ ਨੇ, ਜਿਨ੍ਹਾਂ ਨੇ ਆਪਣਾ ਚੈੱਕਅਪ ਕਰਾਇਆ। ਇਹਨਾਂ ਸਾਰੀ ਡਾਕਟਰ ਟੀਮ ਦਾ ਔਰ ਆਪਣੇ ਮੈਡਮ ਹਰਲੀਨ ਕੌਰ ਜੀ ਦਾ ਔਰ ਜਿੰਨੇ ਡਾਕਟਰ ਸਾਰਾ ਸਟਾਫ ਹੈ ਸਾਰਿਆਂ ਦਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕੀ ਤਕਲੀਫ ਸੀ ਤੁਹਾਨੂੰ, ਅੱਜ ਤੁਸੀਂ ਇੱਥੇ ਚੈੱਕਅਪ ਕਰਵਾਉਣ ਦੇ ਲਈ ਆਏ ਹੋ?
ਮੇਰੇ ਐਲਰਜੀ ਹੋ ਜਾਂਦੀ ਸੀ, ਉਹਦੇ ਵਾਸਤੇ ਦਵਾਈ ਲੈਣ ਆਏ ਹਾਂ। ਵਧੀਆ ਦਵਾਈ ਦਿੱਤੀ ਹੈ, ਡਾਕਟਰ ਵਧੀਆ ਹੈ। ਤੇ ਬਾਕੀ ਖਾਂਸੀ ਦੀ ਵੀ ਲੈਣੀ ਸੀ ਬੇਟੇ ਵਾਸਤੇ, ਤੇ ਉਹਨਾਂ ਦੀ ਵੀ ਦਵਾਈ ਵਧੀਆ ਦਿੱਤੀ ਹੈ।
ਤੇ ਕੋਈ ਪੈਸੇ ਲਏ ਨੇ ਤੁਹਾਡੇ ਤੋਂ?
ਨਹੀਂ, ਕੋਈ ਪੈਸਾ ਨਹੀਂ ਲਿਆ, ਮਤਲਬ ਵਧੀਆ ਫ੍ਰੀ ਇਲਾਜ ਕਰ ਰਹੇ ਹੈ।
ਚੈੱਕਅਪ ਜਿਹੜਾ ਫ੍ਰੀ ਕੀਤਾ ਜਾ ਰਿਹਾ?
ਹਾਂਜੀ, ਚੈੱਕਅਪ ਫ੍ਰੀ ਵੀ ਕੀਤਾ ਜਾ ਰਿਹਾ ਤੇ ਦਵਾਈ ਬਹੁਤ ਵਧੀਆ ਦੇ ਰਹੇ ਨੇ, ਬਹੁਤ ਅੱਛਾ ਚੈੱਕ ਕਰ ਰਹੇ ਨੇ।
ਲੱਗਦਾ ਵੀ ਇਦਾਂ ਦੇ ਕੈਂਪ ਅੱਗੇ ਵੀ ਲੱਗਣੇ ਚਾਹੀਦੇ ਨੇ ਤੁਹਾਡੇ ਇਲਾਕੇ ਦੇ ਵਿੱਚ?
ਬਹੁਤ ਜ਼ਰੂਰੀ ਹੈ ਲੱਗਣ ਵਾਸਤੇ, ਗਰੀਬਾਂ ਵਾਸਤੇ ਤਾਂ ਸਹੀ ਹੈ।
Act Humane NGO ਇੱਕ ਐਸੀ ਸੰਸਥਾ ਜੋ ਕਦੇ ਵੀ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਸਭ ਤੋਂ ਪਹਿਲਾਂ ਆਪਣਾ ਹੱਥ ਅੱਗੇ ਵਧਾਉਂਦੀ ਹੈ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਰਟੀਫਿਸ਼ੀਅਲ ਲਿੰਬਸ ਜਿਹੜੇ ਨੇ Act Humane NGO ਦੇ ਵੱਲੋਂ ਲਗਾਏ ਜਾਂਦੇ ਨੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ Act Humane NGO ਨੇ ਆਪਣਾ ਯੋਗਦਾਨ ਜਿਹੜਾ ਪਾਇਆ ਤੇ ਅੱਜ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਵਧੇਰੇ ਜਾਣਕਾਰੀ ਲਈ ਸਾਡੇ ਨਾਲ ਦੀਪ ਕਾਲੜਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਨਮਸਕਾਰ ਸਰ।
ਨਮਸਕਾਰ।
ਸਰ, ਅੱਜ ਇਹ ਜਿਹੜਾ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ Act Humane NGO ਦੇ ਵੱਲੋਂ, ਇਸ ਦਾ ਮਕਸਦ ਕੀ ਹੈ ਤੇ ਇਸ ਦਾ ਲਾਭ ਕਿਹਨਾਂ ਲੋਕਾਂ ਨੂੰ ਮਿਲੇਗਾ?
ਦੇਖੋ, ਅੱਜ ਜਿਹੜਾ ਕੈਂਪ ਲਗਾਇਆ ਗਿਆ ਹੈ, ਇਹ ਸਾਨੂੰ ਮਾਣਯੋਗ ਸਾਡੇ ਡੀਸੀ ਸਾਹਿਬ ਸ਼੍ਰੀ ਹਿਮਾਂਸ਼ੂ ਜੈਨ ਜੀ, ਉਹਨਾਂ ਦੇ ਆਫਿਸ ਵੱਲੋਂ ਡਾਇਰੈਕਸ਼ਨ ਸੀਗੇ ਕਿ ਇਸ ਏਰੀਆ ਜਿਹੜਾ ਜਿਹੜਾ ਹੈਗਾ ਇਹ ਇਫੈਕਟਡ ਹੋਇਆ because of ਜਿਹੜੇ ਫਲੱਡਸ ਆਏ ਨੇ ਪਹਿਲੇ, ਤੇ ਨਾਲੇ ਦਾ ਪਾਣੀ ਆਉਣ ਕਰਕੇ ਇੱਥੇ ਜਿਹੜੇ ਵਾਟਰਬੋਰਨ ਡਿਜ਼ੀਜ਼ਸ ਜਿਹੜੇ ਨੇ ਉਹ ਬਹੁਤ ਜ਼ਿਆਦਾ ਫੈਲ ਗਏ ਨੇ। ਡੇਂਗੀ, ਮਲੇਰੀਆ, ਇਹ ਸਭ ਡਿਜ਼ੀਜ਼ ਇੱਥੇ ਸੀਗੇ ਤੇ ਲੋਕ ਕਾਫੀ ਬਿਮਾਰ ਪੈ ਰਹੇ ਸੀਗੇ। ਤੇ ਇਸ ਵਾਰਡ ਦੇ ਵਿੱਚ ਜਿੱਥੇ ਅਸੀਂ ਇਹ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਇਹਦੇ ਆਸ-ਪਾਸ ਦੇ ਜਿੰਨੇ ਵੀ ਵਾਰਡਸ ਨੇ ਉਹ ਕਾਫੀ ਅਫੈਕਟਡ ਨੇ। ਸੋ ਉਹਨਾਂ ਦੇ ਵੱਲੋਂ ਸਾਨੂੰ ਇਹ ਇਨਸਟਰਕਸ਼ਨ ਦਿੱਤੀ ਗਈ ਕਿ ਜੇ ਅਸੀਂ ਇੱਥੇ ਕੈਂਪ ਲਗਾਈਏ ਤੇ ਬਹੁਤ ਸਾਰੇ ਲੋਕਾਂ ਨੂੰ ਇਹਦਾ ਫਾਇਦਾ ਹੋਏਗਾ।
ਸੋ ਸਰ, ਇਹ ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਸ ਦੇ ਵਿੱਚ ਕਿਹੜੇ ਹਸਪੀਟਲ ਦੇ ਡਾਕਟਰਸ ਦੀ ਟੀਮ ਆਈ ਹੈ ਤੇ ਕਿੰਨਾ ਕੁ ਬੈਨੀਫਿਟ ਰਹੇਗਾ ਲੋਕਾਂ ਨੂੰ?
ਦੇਖੋ ਸਰ, ਇੱਥੇ ਅੱਜ ਜਿਹੜੀ ਡਾਕਟਰਸ ਦੀ ਟੀਮ ਆਈ ਹੈ ਉਹ ਪ੍ਰੋ ਲਾਈਫ ਹਸਪੀਟਲ ਵੱਲੋਂ ਆਈ ਹੈ। ਉੱਥੋਂ ਐਮਡੀ ਡਾਕਟਰ ਡਾਕਟਰ ਸੁਖਪ੍ਰੀਤ ਜਿਹੜੇ ਹੈਗੇ ਆ ਉਹ ਆਏ ਨੇ। ਇਹਦੇ ਉੱਤੇ ਬਹੁਤ ਸੀਨੀਅਰ ਡਾਕਟਰ ਨੇ ਤੇ ਐਮਡੀ ਮੈਡੀਸਨ ਨੇ ਉਹ, ਤੇ ਉਹ ਸਾਰਾ ਚੈੱਕਅਪ ਕਰਕੇ ਸਭ ਲੋਕਾਂ ਨੂੰ ਜਿਹੜੀ ਅਸੀਂ ਫ੍ਰੀ ਦਵਾਈ ਨਾਲ ਦੇ ਰਹੇ ਹਾਂ ਇਹਦੇ ਵਿੱਚ।
ਤੇ ਸਰ, ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈ ਇਸ ਦਾ ਲਾਭ ਮਿਲਿਆ? ਕਿੰਨੇ ਕੁ ਲੋਕ ਇੱਥੇ ਆ ਕੇ ਜਿਹੜਾ ਆਪਣਾ ਮੈਡੀਕਲ ਚੈੱਕਅਪ ਕੈਂਪ ਦੇ ਵਿੱਚ ਜਿਹੜਾ ਚੈੱਕਅਪ ਕਰਵਾ ਕੇ ਗਏ ਨੇ?
ਦੇਖੋ, ਹੁਣ ਤੱਕ ਸਾਡੇ ਕੋਲ ਤਕਰੀਬਨ 70-75 ਪੇਸ਼ੈਂਟ ਜਿਹੜੇ ਆ ਉਹ ਆ ਚੁੱਕੇ ਨੇ ਤੇ ਅਸੀਂ ਉਮੀਦ ਕਰ ਰਹੇ ਹਾਂ ਕਿ ਹੱਲੇ ਵੀ ਜਿਹੜਾ ਹੈਗਾ ਘੱਟੋ ਘੱਟ 50-60 ਪੇਸ਼ੈਂਟਸ ਹਾਲੇ ਘੱਟੋ ਘੱਟ ਹੋਰ ਇੱਥੇ ਆਉਣਗੇ।
ਤੇ ਲੋਕਾਂ ਦੇ ਵੱਲੋਂ ਇਸ NGO ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਇਸ ਬਾਰੇ ਲੋਕਾਂ ਦਾ ਕੀ ਕਹਿਣਾ?
ਲੋਕ ਬਹੁਤ ਬਲੇਸਿੰਗਸ ਦੇ ਰਹੇ ਹੈ ਜੀ। ਸਾਡੇ ਮੈਡਮ ਹਰਲੀਨ ਕੌਰ ਨੇ ਜਿਹੜੇ ਇਹਦੇ ਫਾਊਂਡਰ ਨੇ ਇਸ NGO ਦੇ, ਤੇ ਉਹ ਬਹੁਤ ਸਟਰੋਂਗ ਲੇਡੀ ਨੇ ਤੇ ਬਹੁਤ ਜਿਹੜਾ ਹੈਗਾ ਲੋਕਾਂ ਦੀ ਸੇਵਾ ਕਰ ਰਹੇ ਨੇ। ਖਾਲੀ ਇਹੀ ਉਪਰਾਲਾ ਨਹੀਂ, ਬਹੁਤ ਸਾਰੇ ਉਪਰਾਲੇ ਡਿਫਰੈਂਟ ਚੱਲ ਰਹੇ ਨੇ, ਡਿਫਰੈਂਟ ਸਟੇਟਸ ਦੇ ਵਿੱਚ ਵੀ ਚੱਲ ਰਹੇ ਨੇ। ਈਵਨ ਹਿਮਾਚਲ ਪ੍ਰਦੇਸ਼ ਕਵਰ ਹੋ ਰਿਹਾ, ਪੰਜਾਬ ਪੂਰਾ ਕਵਰ ਹੋ ਰਿਹਾ, ਹਰਿਆਣਾ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅੱਗੇ ਸਾਰਾ ਇਹ ਕੰਮ ਕਰਨ ਦੀ। ਸੋ ਕਾਫੀ ਬਲੇਸਿੰਗਸ ਮਿਲ ਰਹੀਆਂ ਨੇ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਮੈਸੇਜ ਇਹੀ ਹੈ ਜੀ ਕਿ ਜੋ ਟਾਈਮ ਹੈਗਾ ਆਪਣੇ ਕੋਲੋਂ, ਅਸੀਂ ਕਮਾਉਣ ਦੇ ਵਿੱਚ ਤਾਂ ਲਗਾਉਂਦੇ ਹਾਂ, ਕੁਛ ਸਮਾਂ ਔਰ ਕੁਛ ਪੈਸਾ ਜਿਹੜਾ ਹੈਗਾ ਉਹ ਸੇਵਾ ਵਾਸਤੇ ਵੀ ਲਗਾਇਆ ਜਾਏ, ਜਿੱਦਾਂ ਕਿ ਸਾਡੇ ਹਰਲੀਨ ਜੀ ਕਰ ਰਹੇ ਨੇ।
ਸੋ ਹੁਣ ਸਾਡੇ ਨਾਲ ਮੈਸ਼ ਪ੍ਰੋ ਲਾਈਫ ਹਸਪੀਟਲ ਤੋਂ ਡਾਕਟਰ ਸੁਖਪ੍ਰੀਤ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਅੱਜ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਗਿਆ, ਇਸ ਦਾ ਬੈਨੀਫਿਟ ਕੀ ਰਹਿਣ ਵਾਲਾ, ਕੀ ਮਕਸਦ ਕੀ ਹੈ ਇਸ ਦਾ?
ਜੀ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਜੋ ਕੈਂਪ ਹੈ, ਉਹ Act Humane ਜੋ NGO ਹੈ, ਉਹਦੇ ਫਾਊਂਡਰ ਹਰਲੀਨ ਜੀ, ਉਹਨਾਂ ਵੱਲੋਂ ਕੀਤਾ ਗਿਆ ਹੈ ਤੇ ਇਸ ਵੱਲੋਂ ਜੋ ਸਾਡੇ ਮੈਸ਼ ਪ੍ਰੋ ਲਾਈਫ ਹਸਪੀਟਲ ਵੱਲੋਂ ਸਾਡੀ ਟੀਮ ਤੇ ਉਹਨਾਂ ਵੱਲੋਂ ਜਿਹੜਾ ਇਹ ਸਾਡਾ ਜਿਹੜਾ ਸਹਿਯੋਗ ਆ, ਉਹ ਦਿੱਤਾ ਜਾ ਰਿਹਾ ਹੈ। ਤੇ ਨਾਲ ਨਾਲ ਜਿਹੜਾ ਇਹ ਕੈਂਪ ਆ, ਉਸ ਵੱਲੋਂ ਸਾਨੂੰ DC office ਵੱਲੋਂ ਵੀ ਸਾਨੂੰ ਜਿਹੜੀਆਂ ਕੁਝ ਜਿਹੜੀਆਂ ਸਾਨੂੰ ਜਿਹੜੀ ਕਿ ਰਿਕੁਐਸਟ ਹੈ, ਉਹ ਸਾਨੂੰ ਦਿੱਤੀ ਗਈ ਸੀ, ਤਾਂ ਕਿ ਜਿੰਨੇ ਵੀ ਜਿਹੜੇ ਇਹ ਹੜ੍ਹ ਪ੍ਰਭਾਵਿਤ ਏਰੀਆ ਹੈ ਜੋ ਵੀ ਹੈ, ਤਾਂ ਉਸ ਵਿੱਚ ਉਹਨਾਂ ਨੂੰ ਜਿਹੜੀਆਂ ਸਿਹਤ ਸੇਵਾਵਾਂ ਜਿਹੜੀਆਂ ਦਿੱਤੀਆਂ ਜਾਣ। ਤੁਹਾਨੂੰ ਜਿੱਦਾਂ ਪਤਾ ਹੀ ਹੈ ਕਿ ਜਦੋਂ ਸਾਡੇ ਹੜ੍ਹ ਆਏ ਸੀਗੇ, ਉਸ ਦੌਰਾਨ ਇਹ ਏਰੀਆ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ ਸੀ ਤੇ ਇਸ ਏਰੀਆ ਦੇ ਵਿੱਚ ਜਿਹੜੀਆਂ ਪਾਣੀ ਦੇ ਖੜ੍ਹਨ ਕਰਕੇ ਜਿਹੜੀਆਂ ਹੋਰ ਜਿਹੜੀਆਂ ਬਿਮਾਰੀਆਂ ਅੱਜ ਕੱਲ੍ਹ ਮੌਸਮੀ ਸੀਜ਼ਨ ਵਿੱਚ ਫੈਲ ਰਹੀਆਂ, ਜਿਵੇਂ ਕਿ ਡੇਂਗੂ, ਮਲੇਰੀਆ, ਟਾਈਫਾਇਡ, ਪੀਲੀਆ, ਹੋਰ ਵੀ ਕਈ ਤਰ੍ਹਾਂ ਜਿਹੜੀਆਂ ਬਿਮਾਰੀਆਂ ਨੇ, ਉਹ ਪਾਣੀ ਖੜ੍ਹਨ ਕਰਕੇ ਜਿਹੜੀਆਂ ਫੈਲ ਰਹੀਆਂ ਹਨ। ਤਾਂ ਜਿਹੜੀ ਮੈਸ਼ ਪ੍ਰੋ ਲਾਈਫ ਹਸਪੀਟਲ ਹੈ, ਤਾਂ ਉਹਨਾਂ ਦੀ ਜਿਹੜੀ ਸਾਡੀ ਟੀਮ ਹੈ ਤੇ ਉਹਨਾਂ ਨੇ ਇੱਕ ਯਤਨ ਕੀਤਾ ਹੈ ਕਿ ਜਿਹੜੀ ਸਾਡੀਆਂ ਸਿਹਤ ਸੇਵਾਵਾਂ ਉਹ ਸਾਡੇ ਇਹ ਜਿਹੜੇ ਪ੍ਰਭਾਵਿਤ ਲੋਕਾਂ ਨੂੰ ਮਿਲਣ, ਤਾਂ ਕਿ ਉਹ ਇਸ ਜਿਹੜੇ ਕੈਂਪ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ।
ਤੇ ਸਰ, ਅੱਜ ਦੇ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਕਿਹੜੀ-ਕਿਹੜੀ ਫੈਸਿਲਿਟੀ ਦਿੱਤੀ ਜਾ ਰਹੀ ਹੈ?
ਜਿਹੜਾ ਅੱਜ ਦਾ ਕੈਂਪ ਹੈ, ਉਸ ਵਿੱਚ ਅਸੀਂ ਸਾਡੀ ਜਿਹੜੀ ਡਾਕਟਰ ਦੀ ਕੰਸਲਟੇਸ਼ਨ ਹੈ, ਜਿਹੜੀਆਂ ਬੇਸਿਕ ਸਾਡੀਆਂ ਮੈਡੀਸਨਸ ਨੇ ਅਤੇ ਕੁਝ ਬੇਸਿਕ ਟੈਸਟ ਨੇ, ਉਹ ਜਿਹੜੀ ਸਾਡੇ ਫ੍ਰੀ ਆਫ ਕਾਸਟ ਜਿਹੜੀਆਂ ਸਾਡੀਆਂ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ।
ਤੇ ਜਿਹੜੀ ਮੈਡੀਸਿਨਸ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ, ਉਹ ਵੀ ਕਾਫੀ ਦੇਖਿਆ ਜਾਂਦਾ ਕਿ ਕੋਸਟਲੀ ਹੁੰਦੀਆਂ ਨੇ, ਉਹ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਜਾਂ ਉਸ ਦੇ ਚਾਰਜਿਸ ਲਏ ਜਾ ਰਹੇ ਨੇ?
ਨਹੀਂ ਜੀ, ਇਸ ਕੈਂਪ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜ ਨਹੀਂ ਕੀਤਾ ਜਾ ਰਿਹਾ। ਹਰ ਚੀਜ਼ ਦੀ ਜਿਹੜੀ ਸੁਵਿਧਾ ਹੈ, ਉਹ ਫ੍ਰੀ ਆਫ ਕਾਸਟ ਹੈ।
ਤੇ ਸਰ, ਲੋਕ ਜਿਹੜੇ ਇੱਥੇ ਆ ਰਹੇ ਨੇ, ਉਹਨਾਂ ਦੇ ਵੱਲੋਂ ਆਪਣੀਆਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦੱਸੀਆਂ ਜਾ ਰਹੀਆਂ ਨੇ, ਕੀ ਕੀ ਬਿਮਾਰੀਆਂ ਨੇ ਉਹਨਾਂ ਨੂੰ ਜ਼ਿਆਦਾਤਰ ਜਿਹੜੀਆਂ ਕਾਮਨ ਨੇ?
ਜਿਸ ਤਰ੍ਹਾਂ ਕਿ ਅੱਜ ਕੱਲ੍ਹ ਮੌਸਮੀ ਸੀਜ਼ਨ ਹੈ, ਉਸ ਵਿੱਚ ਜਿੱਦਾਂ ਅਸੀਂ ਜ਼ਿਆਦਾਤਰ ਜਿਹੜੇ ਮਰੀਜ਼ ਦੇਖੇ ਆ, ਉਹ ਜਿਵੇਂ ਬੁਖਾਰ ਹੈ ਜਾਂ ਉਹਨਾਂ ਨੂੰ ਡੇਂਗੂ ਦੇ ਸਿੰਪਟਮ ਲੱਗਦੇ ਹਨ ਜਾਂ ਮਲੇਰੀਆ ਦੇ ਸਿੰਪਟਮ ਲੱਗ ਰਹੇ ਹਨ, ਤਾਂ ਜਿਵੇਂ ਕਿ ਕਈ ਲੋਕਾਂ ਨੂੰ ਅਸੀਂ ਦੇਖਿਆ ਗਿਆ ਕਿ ਪੀਲੀਆ ਵੀ ਹੋ ਰੱਖਿਆ ਹੈ। ਤਾਂ ਇਹ ਜਿਹੜੀਆਂ ਸਾਰੀਆਂ ਬਿਮਾਰੀਆਂ ਪਾਣੀ ਦੇ ਖੜ੍ਹਨ ਕਰਕੇ ਹੀ ਜਿਹੜੀਆਂ ਹੋ ਰਹੀਆਂ ਹਨ। ਤਾਂ ਅਸੀਂ ਉਹਨਾਂ ਨੂੰ ਆਪਣੀ ਵੱਧ ਤੋਂ ਵੱਧ ਇਹੀ ਸਲਾਹ ਦਿੰਦੇ ਹਾਂ ਕਿ ਆਪਣੇ ਆਲੇ ਦੁਆਲੇ ਨੂੰ ਜਾਂ ਆਪਣੇ ਆਪ ਨੂੰ ਸਾਫ਼ ਰੱਖੋ ਤੇ ਜਿਸ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਆਲੇ ਦੁਆਲੇ ਦੇ ਜਿਹੜੀਆਂ NGOs ਨੇ ਜਾਂ ਕੋਈ ਡਾਕਟਰਸ ਨੇ, ਤਾਂ ਉਹਨਾਂ ਦੀ ਜਿਹੜੀ ਵੱਧ ਤੋਂ ਵੱਧ ਹੈਲਪ ਲਿੱਤੀ ਜਾਵੇ, ਤਾਂ ਕਿ ਜਿਹੜੀਆਂ ਇਹ ਬਿਮਾਰੀਆਂ ਤੋਂ ਸਾਡੇ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਨਾ ਹੋਣ।
ਤੇ ਸਰ, ਲੋਕਾਂ ਦਾ ਕੀ ਕਹਿਣਾ ਹੈ, ਇਸ ਕੈਂਪ ਦੇ ਨਾਲ ਲੋਕਾਂ ਨੂੰ ਕਿੰਨਾ ਕੁ ਬੈਨੀਫਿਟ ਮਿਲਿਆ ਤੇ ਲੋਕ ਕੀ ਡਿਮਾਂਡ ਕਰ ਰਹੇ ਨੇ? ਉਹ ਕਹਿ ਰਹੇ ਨੇ ਕਿ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਦੇ ਕੈਂਪ ਦੀ ਜ਼ਰੂਰਤ ਹੈ ਸਾਡੇ ਇਲਾਕੇ ਦੇ ਵਿੱਚ?
ਹਾਂਜੀ, ਜਿੰਨੇ ਵੀ ਸਾਨੂੰ ਲੋਕ ਮਿਲੇ ਹਨ, ਉਸ ਵਿੱਚ ਬਹੁਤ ਸਾਰੇ ਲੋਕ ਜਿਹੜੇ ਕਾਫੀ ਪ੍ਰਭਾਵਿਤ ਹੋਏ ਸਨ ਅਤੇ ਉਹਨਾਂ ਦੀ ਸਿਰਫ ਇੱਕੋ ਇੱਕ ਇਹ ਹੈ ਕਿ ਸਾਨੂੰ ਜਿਹੜੀਆਂ ਬੇਸਿਕ ਫੈਸਿਲਿਟੀਜ਼ ਨੇ, ਜਿਵੇਂ ਕਿ ਮੁੱਢਲੀ ਸਹਾਇਤਾ ਹੋ ਗਈ, ਡਾਕਟਰੀ, ਤਾਂ ਉਹ ਵੱਧ ਤੋਂ ਵੱਧ ਇਸ ਏਰੀਆ ਦੇ ਵਿੱਚ ਜਿਹੜੀ ਹੈਗੀ ਆ ਉਹ ਮੁਹੱਈਆ ਕਰਾਈ ਜਾਵੇ। ਅਤੇ ਨਾਲ ਨਾਲ ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਇਹੀ ਕਿਹਾ ਹੈ ਕਿ ਬੇਨਤੀ ਕੀਤੀ ਹੈ ਕਿ ਸਾਡੇ ਜਿਸ ਤਰ੍ਹਾਂ ਵੀ ਕਦੇ ਇਹੋ ਜਿਹੀ ਸਮੱਸਿਆ ਆਉਂਦੀ ਹੈ, NGOs, doctors ਜਾਂ ਸਾਡਾ ਜਿਹੜਾ ਪ੍ਰਸ਼ਾਸਨ ਹੈ, ਉਹ ਵੱਧ ਚੜ੍ਹ ਕੇ ਸਾਡੇ ਨਾਲ ਜਿਹੜਾ ਹੈ ਸਾਥ ਦੇਵੇ।
ਤੇ Act Humane NGO ਦੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਇਸ ਨੂੰ ਕਿਵੇਂ ਤੁਸੀਂ ਦੇਖਦੇ ਹੋ?
ਇਹ ਜਿਹੜਾ ਉਪਰਾਲਾ ਹਰਲੀਨ ਜੀ ਨੇ ਕੀਤਾ ਹੈ, ਇਹ ਮੈਂ ਇਸ ਦੀ ਬਹੁਤ ਜਿਹੜੀ ਕਿ ਪ੍ਰੇਜ਼ ਕਰਾਂਗਾ, ਤਾਂ ਕਿ ਇਹਨਾਂ ਨੇ ਸਾਨੂੰ ਵੀ ਜਿਹੜੇ ਸਾਡੇ ਇਹ ਲੋਕਾਂ ਨਾਲ ਜੁੜਨ ਲਈ ਸਾਨੂੰ ਜਿਹੜਾ ਕਿ ਇੱਕ ਮੌਕਾ ਦਿੱਤਾ ਹੈ ਅਤੇ ਸਾਡੀਆਂ ਸੇਵਾਵਾਂ ਨੇ ਉਹਨਾਂ ਨੂੰ ਮਿਲੀਆਂ ਹਨ। ਤਾਂ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ ਕਿ ਸਾਨੂੰ ਅੱਗੇ ਵੀ ਇਸ ਤਰ੍ਹਾਂ ਦੀ ਜਿਹੜੀ ਸਾਨੂੰ ਸੇਵਾ ਲਾਈ ਜਾਵੇ ਅਤੇ ਅਸੀਂ ਵੱਧ ਤੋਂ ਵੱਧ ਆਪਣੀ ਜਿਹੜੀਆਂ ਸਿਹਤ ਸੇਵਾਵਾਂ ਨੇ, ਆਪਣੇ ਜਿਹੜੇ ਪ੍ਰਭਾਵਿਤ ਲੋਕਾਂ ਜਿਹੜੇ ਆਹ ਏਰੀਆ ਨੇ ਜਾਂ ਲੋੜਵੰਦ ਲੋਕ ਨੇ, ਉਹਨਾਂ ਨੂੰ ਅਸੀਂ ਦੇਣ ਲਈ ਅੱਗੇ ਤਿਆਰ ਰਹੀਏ।
हाँ, नमस्कार, मेरा नाम अनिल सिंह है। मैं मैश प्रो लाइफ हॉस्पिटल में हेड हूँ सेल्स एंड मार्केटिंग टीम का। तो सबसे पहले तो मैं thank करना चाहता हूँ एक्ट ह्यूमन फाउंडेशन को, मिस हरलीन कौर को, जिन्होंने मैश प्रो लाइफ हॉस्पिटल के सहयोग के साथ में यहाँ पे कैंप करवाया। ये एरिया जो है, ये बाढ़, अभी जो भी बाढ़ से पीड़ित लोगों का एक इन्फेक्टेड एरिया था, जिसकी वजह से यहाँ पे काफ़ी बीमारियाँ पनप रही हैं और उसके लिए हम चाहते थे कि लोगों को अच्छी फैसिलिटीज़, मेडिकल फैसिलिटीज़ दी जाए, सो that आज हमने आज यहाँ पे एक कैंप अरेंज करवाया गया, जिसमें कि doctor Sukhpreet Singh, MD medicine, mash pro life hospital की तरफ से अपनी सेवाएं प्रदान कर रहे हैं और यहाँ पे कुछ टेस्ट हमारी तरफ से दिए गए हैं और मेडिसिन फ्री ऑफ कॉस्ट है, so that more people can get benefit of this camp.
ਪ੍ਰਧਾਨ ਗੁਰਨਾਮ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਦਾਸ ਗੁਰਨਾਮ ਸਿੰਘ, ਗੁਰਦੁਆਰਾ ਭਾਟ ਸਿੰਘ ਸਭਾ ਮੁੱਖ ਸੇਵਾਦਾਰ। ਸਭ ਤੋਂ ਪਹਿਲੇ ਫਤਿਹ ਅਰਜ਼ ਕਰਦਾ ਜੀ ਸਾਰੀ ਸੰਗਤ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Act Humane ਵੱਲੋਂ ਗੁਰਦੁਆਰਾ ਸਾਹਿਬ ਵਿਖੇ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਮੈਡਮ ਹਰਲੀਨ ਕੌਰ ਜੀ, ਜਿਹੜੇ ਕਿ ਇਹ ਕੈਂਪ ਦੇ ਮੇਨ ਕਰਤਾ ਨੇ, ਔਰ ਜੋ ਇੱਥੇ ਆ ਕੇ ਕੈਂਪ ਲਗਾਇਆ ਹੈ ਗੁਰੂ ਘਰ, ਉਹ ਬਹੁਤ ਸਾਰੇ ਡਾਕਟਰਾਂ ਨੇ ਬਹੁਤ ਅੱਛੀ ਸਰਵਿਸ ਦਿੱਤੀ ਹੈ ਪਬਲਿਕ ਨੂੰ, ਸੰਗਤ ਨੂੰ, ਜੋ ਕਿ ਬਹੁਤ ਸਾਰੀ ਸੰਗਤ ਇਲਾਕਾ ਨਿਵਾਸੀ ਇੱਥੇ ਆਏ ਨੇ, ਜਿਨ੍ਹਾਂ ਨੇ ਆਪਣਾ ਚੈੱਕਅਪ ਕਰਾਇਆ ਔਰ ਦਵਾਈਆਂ ਲਈਆਂ ਹਨ। ਔਰ ਉਹ ਸਾਰੀ ਸੰਗਤ ਔਰ ਸਮੂਹ ਇਲਾਕਾ ਨਿਵਾਸੀ ਇੱਥੋਂ ਬੜੇ ਖੁਸ਼ ਹੋ ਕੇ ਗਏ ਹਨ, ਕਿਉਂਕਿ ਇਹ ਕੈਂਪ ਜੋ ਮੈਡਮ ਹਰਲੀਨ ਕੌਰ ਜੀ, ਇਹ ਉਹਨਾਂ ਦੇ ਨਾਲ ਜਿਹੜੇ ਸਮੁੱਚੀ ਟੀਮ ਹੈ, ਉਹਨਾਂ ਨੇ ਬਹੁਤ ਹੀ ਵਧੀਆ ਇੱਕ ਸੇਵਾ ਦਾ ਉਪਰਾਲਾ ਜੋ ਹੈ ਉਹ ਕੀਤਾ ਹੈ। ਸਾਨੂੰ ਹੋਰ ਵੀ ਪਤਾ ਲੱਗਾ ਹੈ ਵੀ ਮੈਡਮ ਹਰਲੀਨ ਕੌਰ ਜੀ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ, ਹੜ੍ਹ ਪੀੜਤਾਂ ਵਾਸਤੇ ਵੀ ਸੇਵਾਵਾਂ ਜੋ ਉਹਨਾਂ ਨੇ ਕਾਫੀ ਸਮੇਂ ਨਿਭਾਈਆਂ ਹਨ। ਅਸੀਂ ਇਹਨਾਂ ਸਾਰੀ ਡਾਕਟਰ ਟੀਮ ਦਾ ਔਰ ਆਪਣੇ ਮੈਡਮ ਹਰਲੀਨ ਕੌਰ ਜੀ ਦਾ ਔਰ ਜਿੰਨੇ ਡਾਕਟਰ ਸਾਰਾ ਸਟਾਫ ਹੈ, ਸਾਰਿਆਂ ਦਾ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇਹ ਜਿਹੜਾ ਕੈਂਪ ਅੱਜ ਲਗਾਇਆ ਗਿਆ, ਇਹਦੇ ਨਾਲ ਲੋਕਾਂ ਨੂੰ ਕਿੰਨੀ ਕੁ ਖੁਸ਼ੀ ਮਿਲੀ ਤੇ ਕਿੰਨੀ ਕੁ ਰਾਹਤ ਮਿਲੀ ਹੈ?
ਦੇਖੋ ਜੀ, ਲੋਕਾਂ ਨੂੰ ਜਦੋਂ ਉਹਨਾਂ ਨੂੰ ਦੇਖੋ, ਅੱਜ ਕੱਲ੍ਹ ਦੇ ਜ਼ਮਾਨੇ 'ਚ ਦਵਾਈਆਂ ਵੀ ਬਹੁਤ ਮਹਿੰਗੀਆਂ ਨੇ ਤੇ ਟੈਸਟ ਵੀ ਬਹੁਤ ਮਹਿੰਗੇ ਨੇ, ਜੋ ਉਹਨਾਂ ਨੂੰ ਬਹੁਤ ਹੀ ਸਮਝ ਲਓ ਫ੍ਰੀ ਦੇ ਵਿੱਚ, ਪੈਸੇ ਤਾਂ ਇਹਨਾਂ ਨੇ ਕੋਈ ਵੀ ਨਹੀਂ ਲਏ, ਫ੍ਰੀ ਦੇ ਵਿੱਚ ਹੀ ਜੋ ਇਹਨਾਂ ਨੇ ਟੈਸਟ ਕੀਤੇ ਹਨ ਔਰ ਲੋਕਾਂ ਨੂੰ ਦਵਾਈਆਂ ਦਿੱਤੀਆਂ ਹਨ, ਤੇ ਪਬਲਿਕ ਇਸ ਗੱਲ ਤੋਂ ਬਹੁਤ ਖੁਸ਼ ਹੈ। ਸਾਰੀ ਸੰਗਤ, ਸਮੁੱਚਾ ਇਲਾਕਾ ਜੋ ਹੈ ਬਹੁਤ ਖੁਸ਼ ਹੈ ਔਰ ਸਮੁੱਚੇ ਇਲਾਕੇ ਨੇ ਸਾਨੂੰ ਵੀ ਕਿਹਾ ਹੈ ਵੀ ਕੋਸ਼ਿਸ਼ ਕਰੀਏ ਆਪਾਂ ਹੋਰ ਵੀ ਜਿਹੜੇ ਕੈਂਪ ਜਿਹੜੇ ਇਸ ਤਰ੍ਹਾਂ ਲਗਾਉਂਦੇ ਰਹੀਏ ਤਾਂ ਕਿ ਆਮ ਲੋਕਾਂ ਨੂੰ ਰਾਹਤ ਮਿਲ ਸਕੇ, ਜੋ ਕਿ ਜਿਹਦੇ ਨਾਲ ਲੋਕਾਂ ਦੀ, ਦੇਖੋ ਅੱਜ ਕੱਲ੍ਹ ਹਰ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਹੈ, ਜਿਹਦੇ ਨਾਲ ਲੋਕਾਂ ਨੂੰ, ਕੋਈ ਗਰੀਬ ਹਨ, ਕੋਈ ਬਹੁਤ ਵਿਚਾਰੇ ਜਿਨ੍ਹਾਂ ਦਾ ਸਮਝ ਲਓ ਵੀ ਕੋਈ ਜ਼ਰੀਆ ਨਹੀਂ, ਇਨਕਮ ਦਾ ਸੋਰਸ ਨਹੀਂ ਹੈ, ਉਹਨਾਂ ਨੂੰ ਇਹ ਬਹੁਤ ਵੱਡੀ ਸਹੂਲਤ ਹੈ, ਬਹੁਤ ਵੱਡੀ ਰਾਹਤ ਹੈ। ਮੈਂ ਸਮਝਦਾ ਇਹ ਬਹੁਤ ਵੱਡਾ, ਬਹੁਤ ਚੰਗਾ ਮੈਡਮ ਹਰਲੀਨ ਕੌਰ ਜੀ ਵੱਲੋਂ ਉਪਰਾਲਾ ਹੈ, ਉਹਨਾਂ ਦਾ ਬਹੁਤ ਧੰਨਵਾਦ ਹੈ ਜੀ।
ਇਲਾਜ ਕਰਵਾਉਣ ਦੇ ਲਈ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ।
ਕੀ ਤਕਲੀਫ ਸੀ ਤੁਹਾਨੂੰ, ਅੱਜ ਤੁਸੀਂ ਇੱਥੇ ਚੈੱਕਅਪ ਕਰਵਾਉਣ ਦੇ ਲਈ ਆਏ ਹੋ?
ਮੇਰੇ ਐਲਰਜੀ ਹੋ ਜਾਂਦੀ ਸੀ, ਉਹਦੇ ਵਾਸਤੇ ਦਵਾਈ ਲੈਣ ਆਏ ਹਾਂ। ਵਧੀਆ ਦਵਾਈ ਦਿੱਤੀ ਹੈ, ਡਾਕਟਰ ਵਧੀਆ ਹੈ। ਤੇ ਬਾਕੀ ਖਾਂਸੀ ਦੀ ਵੀ ਲੈਣੀ ਸੀ ਬੇਟੇ ਵਾਸਤੇ, ਤੇ ਉਹਨਾਂ ਦੀ ਵੀ ਦਵਾਈ ਵਧੀਆ ਦਿੱਤੀ ਹੈ।
ਤੇ ਕੋਈ ਪੈਸੇ ਲਏ ਨੇ ਤੁਹਾਡੇ ਤੋਂ?
ਨਹੀਂ, ਕੋਈ ਪੈਸਾ ਨਹੀਂ ਲਿਆ, ਮਤਲਬ ਵਧੀਆ ਫ੍ਰੀ ਇਲਾਜ ਕਰ ਰਹੇ ਨੇ।
ਤੇ ਦਵਾਈ ਦੇ ਵੀ ਕੋਈ ਪੈਸੇ ਨਹੀਂ ਲੈ ਰਹੇ?
ਕੋਈ ਦਵਾਈ ਦੇ ਪੈਸੇ ਨਹੀਂ ਲੈ ਲਏ।
ਤੇ ਗੱਲਬਾਤ ਤੁਸੀਂ ਕੀਤੀ ਉਹਨਾਂ ਦੇ ਨਾਲ, ਡਾਕਟਰਾਂ ਨਾਲ, ਕਿੱਦਾਂ ਡੀਲ ਕਿਵੇਂ ਕਰ ਰਹੇ ਨੇ?
ਵਧੀਆ ਲੱਗੇ ਵੇ, ਵਧੀਆ ਡਾਕਟਰ ਹੈ, ਵਧੀਆ, ਮਤਲਬ ਸਾਨੂੰ ਵੇਖਿਆ ਉਹਨਾਂ ਨੇ, ਵਧੀਆ ਕੀਤਾ ਹੈ ਦਵਾਈ।
ਤੇ ਇਹ ਤੋਂ ਪਹਿਲਾਂ ਕੋਈ ਕੈਂਪ ਲੱਗਿਆ ਇੱਦਾਂ ਦਾ ਫ੍ਰੀ ਕੈਂਪ?
ਕੋਈ ਨਹੀਂ ਲੱਗਾ ਇੱਥੇ। ਇਹ ਵਧੀਆ ਕਿ ਮੈਂ ਵੇਖਿਆ, ਵਧੀਆ ਕੈਂਪ ਲੱਗਾ ਹੈ।
ਤੇ ਚਾਹੁੰਦੇ ਹੋ ਤੁਸੀਂ ਵੀ ਅੱਗੇ ਵੀ ਇਦਾਂ ਦੇ ਕੈਂਪ ਲੱਗਿਆ ਕਰਨ ਫ੍ਰੀ?
ਅਸੀਂ ਵੀ ਆਈਏ ਕਰੀਏ, ਦਵਾਈ ਲਈਏ ਕਰੀਏ। ਹੋਰ ਗਰੀਬ ਬੰਦੇ ਦਾ ਹੋਰ ਕੀ ਹੈ, ਇਹੀ ਹੈ, ਡਾਕਟਰ ਵਧੀਆ ਮਿਲ ਜਾਣ ਤੇ।
ਬਿਲਕੁਲ, ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹ ਕੈਂਪ ਜਿਹੜਾ ਇੱਥੇ ਚੱਲ ਰਿਹਾ, ਸਵੇਰ ਤੋਂ ਹੀ ਲੋਕ ਜਿਹੜੇ ਨੇ ਉਹ ਇੱਥੇ ਆ ਰਹੇ ਨੇ, ਆਪਣਾ ਚੈੱਕਅਪ ਕਰਵਾ ਰਹੇ ਨੇ ਤੇ ਦਵਾਈ ਲੈ ਰਹੇ ਨੇ। ਮੈਡਮ, ਕੀ ਨਾਮ ਹੈ ਤੁਹਾਡਾ?
ਬੇਬੀ।
ਕੀ ਤਕਲੀਫ ਹੈ ਤੁਹਾਨੂੰ, ਅੱਜ ਤੁਸੀਂ ਇੱਥੇ ਆਏ ਹੋ ਕੈਂਪ ਦੇ ਵਿੱਚ?
ਸਾਨੂੰ ਹੱਡ ਪੈਰ ਦਰਦ ਕਰਦੇ ਆ, ਸਰੀਰ ਬਿਮਾਰਾਂ ਵਾਂਗਰ ਰਹਿੰਦਾ, ਜਿਵੇਂ ਬੁਖਾਰ ਰਹਿੰਦਾ ਇਸ ਤਰ੍ਹਾਂ।
ਜੀ, ਸੋ ਇੱਥੇ ਚੈੱਕਅਪ ਜਿਹੜਾ ਫ੍ਰੀ ਕੀਤਾ ਜਾ ਰਿਹਾ?
ਹਾਂਜੀ, ਚੈੱਕਅਪ ਫ੍ਰੀ ਵੀ ਕੀਤਾ ਜਾ ਰਿਹਾ ਹੈ ਤੇ ਦਵਾਈ ਬਹੁਤ ਵਧੀਆ ਦੇ ਰਹੇ ਨੇ, ਬਹੁਤ ਅੱਛਾ ਚੈੱਕ ਕਰ ਰਹੇ ਨੇ।
ਵੀ ਲੱਗਦਾ ਵੀ ਇਦਾਂ ਦੇ ਕੈਂਪ ਅੱਗੇ ਵੀ ਲੱਗਣੇ ਚਾਹੀਦੇ ਨੇ ਤੁਹਾਡੇ ਇਲਾਕੇ ਦੇ ਵਿੱਚ?
ਬਹੁਤ ਜ਼ਰੂਰੀ ਹੈ ਲੱਗਣ ਵਾਸਤੇ, ਗਰੀਬਾਂ ਵਾਸਤੇ ਤਾਂ ਸਹੀ ਹੈ।
ਤੇ ਕਿੰਨਾ ਕੁ ਫਾਇਦਾ ਹੋਇਆ ਤੁਹਾਡੇ ਇਲਾਕੇ ਦੇ ਲੋਕਾਂ ਨੂੰ?
ਬਹੁਤ ਹੀ ਜ਼ਿਆਦਾ ਫਾਇਦਾ ਹੈ।
ਬਹੁਤ ਅੱਛਾ।
ਸੋ ਬੀਪੀ ਚੈੱਕ ਕਰਵਾਇਆ ਜਾ ਰਿਹਾ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸਵਰਨ ਕੌਰ।
ਕੀ ਤਕਲੀਫ ਕੀ ਤੁਹਾਨੂੰ?
ਮੇਰੀਆਂ ਜੀ ਲੱਤਾਂ ਦੁਖਦੀਆਂ ਨੇ, ਗੋਡੇ ਬਹੁਤ, ਲੱਕ ਦਾ ਦਰਦ ਕਰਦਾ ਤੇ ਸਾਹ ਬੜੀ ਚੜ੍ਹਦੀ।
ਤੇ ਕਿੰਨੇ ਸਮੇਂ ਤੋਂ ਇਹ ਤਕਲੀਫ ਹੈਗੀ ਹੈ?
ਮੈਨੂੰ ਜੀ ਥੋੜਾ ਚਿਰ ਤੋਂ ਹੀ ਹੈ।
ਤੇ ਅੱਜ ਇੱਥੇ ਤੁਸੀਂ ਚੈੱਕਅਪ ਕਰਵਾਉਣ ਦੇ ਲਈ ਆਏ ਹੋ, ਕੋਈ ਪੈਸੇ ਲਏ ਇਹਨਾਂ ਨੇ?
ਨਹੀਂ ਜੀ, ਕੋਈ ਪੈਸਾ ਨਹੀਂ ਲਿਆ, ਦਵਾਈ ਫਰੀ ਦੀ ਹੈ।
ਤੇ ਡਾਕਟਰਾਂ ਦੀ ਟੀਮ ਕਿਵੇਂ ਗੱਲਬਾਤ ਕਰ ਰਹੀ, ਵਧੀਆ ਢੰਗ ਨਾਲ ਗੱਲਬਾਤ ਹੋ ਰਹੀ?
ਨਹੀਂ, ਸੋਹਣੀ ਹੈ। ਨਹੀਂ ਜੀ, ਸੋਹਣੇ ਚੈੱਕ ਕਰਦੇ ਨੇ, ਸੋਹਣਾ ਸਭ ਕੁਝ ਕਰਦੇ ਨੇ, ਦਵਾਈਆਂ ਦਵਾਈਆਂ ਫਰੀ ਦਿੰਦੇ ਨੇ।
ਉਹ ਚਾਹੁੰਦੇ ਹੋ ਵੀ ਇਦਾਂ ਹੀ ਅੱਗੇ ਵੀ ਕੈਂਪ ਲੱਗਣ ਤੁਹਾਡੇ ਇਲਾਕੇ ਦੇ ਵਿੱਚ?
ਹਾਂ, ਏਦਾਂ ਕੈਂਪ ਲੱਗਣ, ਸੋਹਣੀਆਂ ਦਵਾਈਆਂ ਦਵਾਈਆਂ ਦੇਣ ਤੇ ਚਲੋ ਬੰਦੇ ਰਾਜੀ ਹੋ ਜਾਣ।
ਸੋ ਐਕਟ ਹਿਊਮਨ ਫਾਊਂਡੇਸ਼ਨ ਦੇ ਵੱਲੋਂ ਇਸਲਾਮਗੰਜ ਇਲਾਕੇ ਦੇ ਵਿੱਚ ਜਿਹੜਾ ਹੈਲਥ ਚੈੱਕਅਪ ਕੈਂਪ ਲਗਾਇਆ ਗਿਆ, ਜੋ ਕਿ ਬਿਲਕੁਲ ਫ੍ਰੀ ਹੈ ਤੇ ਲੋਕਾਂ ਨੂੰ ਕਾਫੀ ਸਹੂਲਤਾਂ ਜਿਹੜੀਆਂ ਨੇ ਇੱਥੇ ਮਿਲੀਆਂ ਨੇ, ਜਿਵੇਂ ਕਿ ਹੈਲਥ ਚੈੱਕਅਪ ਕੈਂਪ ਦੇ ਵਿੱਚ ਕਾਫੀ ਜਿਹੜੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਗਿਆ ਤੇ ਨਾਲ ਜਿਹੜੀ ਉਹਨਾਂ ਮਰੀਜ਼ਾਂ ਨੂੰ ਦਵਾਈਆਂ ਦੀ ਜ਼ਰੂਰਤ ਸੀ, ਉਹ ਦਵਾਈਆਂ ਵੀ ਜਿਹੜੀਆਂ ਨੇ ਉਹ ਫ੍ਰੀ ਦੇ ਵਿੱਚ ਦਿੱਤੀਆਂ ਗਈਆਂ ਨੇ। ਤੇ ਲੋਕ ਜਿਹੜੇ ਨੇ ਉਹਨਾਂ ਨੇ ਐਕਟ ਹਿਊਮਨ ਫਾਊਂਡੇਸ਼ਨ ਦਾ ਜਿਹੜਾ ਹੈ ਧੰਨਵਾਦ ਕੀਤਾ ਹੈ ਕਿ ਇਦਾਂ ਦੇ ਕੈਂਪ ਜਿਹੜੇ ਨੇ ਉਹ ਅੱਗੇ ਵੀ ਲੱਗਣੇ ਚਾਹੀਦੇ ਨੇ ਤਾਂ ਜੋ ਲੋਕਾਂ ਨੂੰ ਜਿਹੜਾ ਫਾਇਦਾ ਮਿਲ ਸਕੇ। ਤੁਹਾਨੂੰ ਐਕਟ ਹਿਊਮਨ ਫਾਊਂਡੇਸ਼ਨ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅੱਗੇ ਤੋਂ ਜਿਹੜਾ ਇਹ ਉਪਰਾਲਾ ਐਕਟ ਹਿਊਮਨ ਫਾਊਂਡੇਸ਼ਨ ਦੇ ਵੱਲੋਂ ਕੀਤਾ ਜਾਵੇ ਤਾਂ ਲੋਕਾਂ ਨੂੰ ਪਤਾ ਲੱਗੇ। ਲੁਧਿਆਣਾ ਤੋਂ ਵੀਡੀਓ ਜਰਨਲਿਸਟ ਰਕੇਸ਼ ਕੁਮਾਰ ਦੇ ਨਾਲ ਦੀਪਕ ਕਤਿਆਲ, Daily Post Punjabi.